ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਦੋਸਤੋ ਨਾ ਇੱਕ ਇੱਥੇ ਬਹੁਤ ਰੌਲਾ ਪਾਉਂਦੇ ਨੇ ਲੋਕੀ ਬੜਾ, ਫੇਸਬੁੱਕ ਤੇ ਵੀ ਸਾਰੇ ਕਿਤੇ ਰੌਲਾ ਪੈਂਦਾ ਵੀ ਇੱਕ ਇੱਥੇ ਦੇਸ਼ ਆ ਐਲ ਸਲਵਾਡੋਰ, ਉੱਥੇ ਇੱਕ ਜੇਲ੍ਹ ਆ ਤੇ ਉਹ ਜੇਲ੍ਹ ਦੇ ਵਿੱਚ ਜਿਹੜੇ ਬੰਦੇ diport ਕਰਨੇ ਆ ਉੱਥੇ ਰੱਖੇ ਜਾਣਗੇ। ਪਰ ਮੈਂ ਬਹੁਤ ਖਬਰਾਂ ਸੁਣਦਾ, ਮੇਰੇ ਕੋਲ ਬਹੁਤ ਟਾਈਮ ਹੁੰਦਾ ਜਾਣੀ ਖਬਰਾਂ ਸੁਣਨ ਦਾ, ਤੇ ਬਾਕੀ ਮੰਨ ਲਓ ਸਹੁਰਾ ਪਰਿਵਾਰ ਗੋਰਾ ਹੋਣ ਕਰਕੇ ਜ਼ਿਆਦਾ ਨੌਲੇਜ ਰੱਖਦੇ ਆ। ਤੇ ਇਹਨਾਂ ਦੇ ਦੱਸਣ ਮੁਤਾਬਕ ਇਹ ਬਾਕੀ ਖਬਰਾਂ ਤੋਂ ਪਤਾ ਲੱਗਿਆ, ਉਹਦੇ ਹਿਸਾਬ ਨਾਲ ਜਿਹੜੀ ਗੱਲ ਕਰਦੇ ਆ ਵੀ ਜਿਹੜੀ ਉਹ ਜੇਲ੍ਹ ਆ ਨਾ ਐਲ ਸਲਵਾਡੋਰ ਦੀ, ਉੱਥੇ ਜਿਹੜੇ ਆਮ ਲੋਕ ਇੱਥੋਂ ਛੋਟੇ-ਮੋਟੇ ਕ੍ਰਾਈਮ ਵਾਲੇ ਨੇ ਉਹ ਨਹੀਂ ਰੱਖੇ ਜਾਣੇ, ਉਹਨਾਂ ਨੂੰ diport ਹੀ ਕੀਤਾ ਜਾਊਗਾ। ਇੱਥੇ ਅਮਰੀਕਾ ਦੇ ਵਿੱਚ ਬਹੁਤ ਜ਼ਿਆਦਾ ਕ੍ਰਾਈਮ ਹੋਣ ਕਰਕੇ ਜਿਹੜੀਆਂ ਇੱਥੋਂ ਦੀਆਂ ਜੇਲ੍ਹਾਂ ਨੇ ਉਹ ਲਗਭਗ ਭਰ ਚੁੱਕੀਆਂ ਨੇ। ਹੁਣ ਇਹਨਾਂ ਨੂੰ ਹੋਰ ਇੱਥੇ ਜੇਲ੍ਹਾਂ ਤਿਆਰ ਕਰਨ ਦੀ ਲੋੜ ਆ, ਪ੍ਰਾਈਵੇਟ ਜੇਲ੍ਹਾਂ। ਸਰਕਾਰੀ ਚੀਜ਼ਾਂ ਇੱਥੇ ਬਹੁਤ ਘੱਟ ਨੇ ਵੀ ਪ੍ਰਾਈਵੇਟ ਜੇਲ੍ਹਾਂ ਦੇ ਵਿੱਚ ਬੰਦੇ ਰੱਖੇ ਜਾਣਗੇ। ਤੇ ਉਹ ਹੁਣ ਐਲ ਸਲਵਾਡੋਰ ਨੇ ਇਹਨਾਂ ਨੂੰ ਆਫਰ ਕਰਤੀ ਵੀ ਸਾਡੀ ਜੇਲ੍ਹ 'ਚ ਤੁਸੀਂ ਭੇਜ ਸਕਦੇ ਹੋ। ਹੁਣ ਉੱਥੇ ਉਹ ਬੰਦੇ ਭੇਜੇ ਜਾਣਗੇ ਜਿਨ੍ਹਾਂ ਦੇ ਕ੍ਰਾਈਮ ਮਤਲਬ ਹੋ ਮ- ਸਿੱਧ ਹੋ ਗਏ ਨੇ, ਕਹਿਣ ਤੋਂ ਭਾਵ ਵੀ ਪਤਾ ਲੱਗ ਗਿਆ ਵੀ ਹਾਂ ਇਹਨਾਂ ਨੇ ਇਹ ਕੀਤਾ ਤੇ ਉਹਨਾਂ ਨੂੰ ਸਜ਼ਾ ਸੁਣਾ ਦਿੱਤੀ ਗਈ ਆ। ਜਿਨ੍ਹਾਂ ਨੂੰ ਪੱਕੇ ਤੌਰ ਤੇ ਸਜ਼ਾ ਹੋਈ ਵੀ ਆ, ਜਿਹਚੋਂ ਕਿਸੇ ਨੇ ਕੋਈ ਕਤਲ ਦਾ ਮਾਮਲਾ, ਕਿਸੇ ਦਾ ਕੋਈ ਹੋਰ ਜਿਵੇਂ ਕਹਿ ਦਈਏ ਕੋਈ ਰੇਪ ਦਾ ਮਾਮਲਾ, ਉਹ ਬੰਦੇ ਉੱਥੇ ਭੇਜੇ ਜਾਣਗੇ। ਹੁਣ ਤੁਸੀਂ ਐਂ ਸੋਚੋ ਵੀ ਜੇਕਰ ਉਹ ਕਿਸੇ ਇਮੀਗ੍ਰੈਂਟ ਨੂੰ ਜਿਹੜਾ ਕੋਈ ਦੋ ਨੰਬਰ 'ਚ ਇੱਥੇ ਆਇਆ, ਉਹਨੂੰ ਜੇ ਉੱਥੇ ਭੇਜ ਦੇਣਗੇ ਤਾਂ ਹਰੇਕ ਮਹੀਨੇ ਉਹਨਾਂ ਨੂੰ ਖਰਚਾ ਵੀ ਦੇਣਾ ਪਊਗਾ ਉਹਦਾ ਖਾਣ ਪੀਣ ਦਾ। ਤੇ ਜੇਕਰ ਉਹ ਉਹਨੂੰ diport ਕਰ ਦੇਣਗੇ ਤਾਂ ਉਹਨਾਂ ਨੂੰ ਇੱਕ ਵਾਰੀ ਖਰਚਾ ਕਰਨਾ ਪਊ ਸਿਰਫ diport ਕਰਨ ਤੇ। ਤੇ ਜ਼ਾਹਿਰ ਗੱਲ ਆ ਵੀ ਉਹ ਦੁਬਾਰੇ ਉਹ ਖਰਚਾ ਕਾਹਤੋਂ ਕਰਨਗੇ, ਉੱਥੇ ਉਹਨਾਂ ਨੂੰ ਰੱਖ ਕੇ ਸਾਰੀ ਜ਼ਿੰਦਗੀ ਪਾਲਣ ਪੋਸ਼ਣ ਕਾਹਤੋਂ ਕਰਨਗੇ, ਉਹ diport ਕਰ ਦੇਣਗੇ ਉਹਨੂੰ। ਸੋ ਇਹ ਵੀ ਬਹੁਤ ਇੱਕ ਡਰ ਫੈਲਾਇਆ ਹੋਇਆ ਸੀ ਪੰਜਾਬੀਆਂ ਦੇ ਵਿੱਚ ਵੀ ਉੱਥੇ ਐਲ ਸਲਵਾਡੋਰ ਜਿਹੜੀ ਸ਼ੈਤਾਨ ਦੀ ਜੇਲ੍ਹ ਕਹਿੰਦੇ ਆ ਵੀ ਉਹਦੇ ਵਿੱਚ ਭੇਜਿਆ ਜਾਊਗਾ। ਜਾਣੀ ਕਿ ਜਿਹੜੇ ਬਾਰਡਰ ਟੱਪ ਕੇ ਆਏ ਨੇ ਜਾਂ ਕਿਸੇ ਨੂੰ ਕੋਈ ਮਾੜਾ ਮੋਟਾ, ਕਿਸੇ ਨੇ ਕੋਈ ਦਾਰੂ ਪੀ ਕੇ ਗੱਡੀ ਚਲਾਈ ਆ, ਕੋਈ ਮਾੜੀ ਮੋਟੀ ਲੜਾਈ ਝਗੜੇ ਦਾ ਕ੍ਰਾਈਮ ਹੋਇਆ, ਕਿਸੇ ਨੇ ਕੋਈ ਮਾੜਾ ਮੋਟਾ ਸਮਾਨ ਸਮੂਨ ਚੱਕਿਆ ਵਾ, ਕੋਈ ਇਸ ਤਰ੍ਹਾਂ ਦੇ ਚੋਰੀ ਚਾਰੀ ਦੇ ਚਾਰਜ ਲੱਗੇ ਹੋਏ ਨੇ, ਉਹਨਾਂ ਲੋਕਾਂ ਨੂੰ ਤਾਂ ਸਿਰਫ diport ਹੀ ਕੀਤਾ ਜਾਊਗਾ, ਉਹਨਾਂ ਨੂੰ ਕੋਈ ਜੇਲ੍ਹ ਜੂਲ 'ਚ ਨਹੀਂ ਭੇਜਿਆ ਜਾਣਾ ਉੱਥੇ। ਤੇ ਪਰ ਫਿਰ ਵੀ ਬਚ ਕੇ ਰਹੋ, ਗਲਤ ਰਾਹ ਤੇ ਨਾ ਜਾਓ, ਠੀਕ ਆ, ਕਿਉਂਕਿ ਹੁਣ ਤਾਂ ਸਿੱਧਾ diport ਕਰਦੇ ਆ।
ਹੁਣ ਐਂ ਤਾਂ ਹੈ ਨਹੀਂਗਾ ਵੀ ਕੋਈ ਮਾੜਾ ਮੋਟਾ ਕ੍ਰਾਈਮ ਆ ਵੀ ਤੁਹਾਨੂੰ ਛੱਡ ਦੇਣਗੇ। ਅੱਗੇ ਕੀ ਸੀਗਾ, ਕੈਲੀਫੋਰਨੀਆ ਦੇ ਵਿੱਚ ਨੌ ਸੌ ਨੜਿਨਵੇਂ ਡਾਲਰ ਤੱਕ ਦੀ ਚੋਰੀ ਨੂੰ ਚੋਰੀ ਨਹੀਂ ਗਿਣਦੇ ਸੀਗੇ, ਰਿਪੋਰਟ ਹੀ ਨਹੀਂ ਲਿਖਦੇ ਸੀਗੇ। ਜੇ ਕੋਈ ਸਟੋਰਾਂ ਦੇ ਵਿੱਚੋਂ ਸਮਾਨ ਚੱਕ ਲੈਂਦਾ ਸੀਗਾ ਨੌ ਸੌ ਨੜਿਨਵੇਂ ਡਾਲਰ ਤੱਕ ਦਾ, ਹਜ਼ਾਰ ਡਾਲਰ ਤੋਂ ਘੱਟ ਜਾਣੀ ਚੋਰੀ ਨਹੀਂ ਮੰਨਦੇ ਸੀ। ਤੇ ਜੇ ਕੋਈ ਰਿਪੋਰਟ ਰਿਪੋਰਟ ਕਰਾਉਣ ਜਾਂਦਾ ਹੁੰਦਾ ਸੀਗਾ, ਐਫ ਆਈ ਆਰ ਦਰਜ ਕਰਾਉਣ ਜਾਂਦਾ ਹੁੰਦਾ ਸੀ, ਤੇ ਉਹਨੂੰ ਪੁੱਛਦੇ ਹੁੰਦੇ ਸੀ ਵੀ ਕਿੰਨੇ ਡਾਲਰ ਦੀ ਚੋਰੀ ਆ। ਹੁਣ ਐ ਕੀ ਪਤਾ ਲੱਗਦਾ ਹਨਾ, ਐਡੇ ਵੱਡੇ ਸਟੋਰ ਦੇ ਵਿੱਚੋਂ ਸਾਰਾ ਸਮਾਨ ਗਿਣ ਕੇ ਪਤਾ ਕਰੂਗਾ ਵੀ ਕਿੰਨੇ ਡਾਲਰ ਦੀ ਹੈ। ਤੇ ਇਹੋ ਜਿਹਾ ਵੀ ਇੱਥੇ ਚੱਲਦਾ ਰਿਹਾ ਪਹਿਲਾਂ ਕੰਮ। ਤੇ ਹੁਣ ਐ ਵੀ ਜਿਹੜੇ ਕੋਈ ਬੰਦੇ ਇੱਥੇ ਆਏ ਹੋਏ ਨੇ ਦੋ ਨੰਬਰ 'ਚ, ਜੇ ਕੋਈ ਮਾੜਾ ਜਿਹਾ ਵੀ ਉਹਨਾਂ ਨੇ ਕ੍ਰਾਈਮ ਕਰਤਾ, ਬਸ ਉਹਨਾਂ ਨੂੰ diport ਕਰ ਦੇਣਾ ਉਹਨਾਂ ਨੇ। ਸੋ ਬਚ ਕੇ ਰਹੋ ਤੇ ਧਿਆਨ ਰੱਖੋ ਆਪਦਾ, ਸਿੱਧੇ ਰਾਹ ਤੇ ਪਾਓ। ਠੀਕ ਆ, ਜੇ ਆ ਗਏ ਤਾਂ ਮਿਹਨਤ ਕਰੋ ਤੇ ਕੋਸ਼ਿਸ਼ ਕਰੋ ਵੀ ਕਿਸੇ ਝਮੇਲੇ ਤੋਂ ਦੂਰ ਰਹੋ। ਠੀਕ ਆ ਜੀ, ਮਿਲਦੇ ਹਾਂ ਕਿਸੇ ਨਵੀਂ ਗੱਲਬਾਤ ਦੇ ਨਾਲ ਨਵੀਂ ਵੀਡੀਓ ਦੇ ਵਿੱਚ। ਹੱਸਦੇ ਵਸਦੇ ਰਹੋ, ਚੜ੍ਹਦੀ ਕਲਾ ਵਿੱਚ ਰਹੋ। ਧੰਨਵਾਦ।